ਦੇ ਖੇਤਰ ਦੇ ਵਿੱਚ ਹਾਂ, ਜੋ ਕਿ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਆਉਂਦਾ ਹੈ। ਅਸੀਂ ਇੱਥੇ ਹੜ੍ਹਾਂ ਦੀ ਸਥਿਤੀ ਅਤੇ ਉਸ ਦੀ ਕਵਰੇਜ ਕਰਨ ਲਈ ਆਏ ਹੋਏ ਸੀ, ਪਰ ਅੱਜ ਹੀ ਪੰਜਾਬ ਕੈਬਨਿਟ ਨੇ ਮੀਟਿੰਗ ਕੀਤੀ ਹੈ ਤੇ ਭਗਵੰਤ ਮਾਨ ਸਰਕਾਰ ਨੇ ਵੱਡੇ ਫੈਸਲੇ ਲਏ ਹਨ। ਅਸੀਂ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਤੇ Dooja Punjab ਦੇ ਵਿੱਚ ਕੱਲ੍ਹ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਹੈ, ਇਸ ਨੂੰ ਲੈ ਕੇ ਕੀ ਮਾਇਨੇ ਨੇ ਤੇ ਪੰਜਾਬ ਸਰਕਾਰ ਅਤੇ ਮੋਦੀ ਗੌਰਮੈਂਟ ਪੰਜਾਬ ਨੂੰ ਕੀ ਕੁਝ ਦੇ ਕੇ ਕੱਲ੍ਹ ਜਾ ਸਕਦੀ ਹੈ, ਸੋ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪੂਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਹਾਜ਼ਰ ਹੋਣਗੇ ਦੋ ਸੀਨੀਅਰ ਪੱਤਰਕਾਰ ਪਾਲ ਸਿੰਘ ਨੌਲੀ ਜੀ ਤੇ ਦੂਜੇ ਸੀਨੀਅਰ ਪੱਤਰਕਾਰ ਖੁਸ਼ਹਾਲ ਲਾਲੀ ਜੀ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ
ਵਿੱਚ ਬਾਬਾ ਜੀ ਵੀ ਕਾਫੀ ਹੈਲਪ ਮੇਰੀ।
ਕੁਝ ਦੇ ਕੇ ਕੱਲ੍ਹ ਜਾ ਸਕਦੀ ਹੈ, ਸੋ ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ
ਸਭ ਤੋਂ ਪਹਿਲਾਂ ਤਾਂ ਅੱਜ ਮੈਂ ਦੱਸ ਦਿੰਦਾ ਇਹੋ ਕਿ ਜਿਹੜਾ ਹੜ੍ਹ ਪ੍ਰਭਾਵ ਖੇਤਰ ਵਿੱਚ ਤੁਸੀਂ ਆਏ ਹੈਗੇ ਆ ਬਾਊਪੁਰ ਮੰਡ ਵਿੱਚ, ਅੱਜ 29ਵਾਂ ਦਿਨ ਹੈਗਾ ਜਿਹੜਾ ਹੜ੍ਹ ਆਇਆ।
ਜੀ ਹੂੰ ਹੂੰ
ਇਸ 29 ਦਿਨਾਂ ਦੇ ਵਿੱਚ ਬਹੁਤ ਸਾਰਾ ਪਾਣੀ ਜਿਹੜਾ ਉਹ ਐਸਾ ਜਿਹਾ ਵਹਿਆ ਵੀ ਲੋਕਾਂ ਦੇ ਘਰਾਂ ਦੇ ਜਿਹੜੇ ਨੀਹਾਂ ਤੱਕ ਹਿਲਾ ਦਿੱਤੀਆਂ ਗਈਆਂ, ਉਹਨਾਂ ਦੇ ਸੁਪਨੇ ਜਿਹੜੇ ਸੀ ਘਰਾਂ ਦੇ ਉਹ ਚਕਨਾਚੂਰ ਕਰਤੇ।
ਜੀ ਹੂੰ ਬਿਲਕੁਲ ਜੀ।
ਅੱਜ ਜਿਹੜੀ ਮੀਟਿੰਗ ਕੈਬਨਿਟ ਦੀ ਹੋਈ ਆ, ਇਹ ਵੀ ਇੱਕ ਇਤਿਹਾਸਕ ਮੀਟਿੰਗ ਮੈਂ ਇਹਨੂੰ ਕਹਿ ਸਕਦਾ, ਕਿਉਂਕਿ ਇਹ ਪਹਿਲੀ ਵਾਰ ਆ ਕਿ ਕੋਈ ਮੁੱਖ ਮੰਤਰੀ ਜਿਹੜਾ ਹੈਗਾ ਹਸਪੀਟਲ ਦੇ ਉੱਥੇ ਆਪਣੇ ਬੈੱਡ ਤੋਂ ਉਹ ਕਰ ਰਿਹਾ ਹੈਗਾ।
ਹੂੰ ਜੀ ਬਿਲਕੁਲ।
ਤੇ ਇਹਨੂੰ ਦੋਨੇ ਪੱਖਾਂ ਨਾਲ ਤੁਸੀਂ ਦੇਖ ਸਕਦੇ ਹੋ, ਇੱਕ ਤਾਂ ਵੀ ਇਹਦੀ ਗੰਭੀਰਤਾ ਨੂੰ ਵੀ, ਕਿਉਂਕਿ ਜਦੋਂ ਮੀਟਿੰਗ ਪਿਛਲੀ ਮੁਲਤਵੀ ਹੋਈ ਸੀ ਉਹਦਾ ਰੀਜ਼ਨ ਵੀ ਇਹੋ ਦੱਸਿਆ ਗਿਆ ਕਿ ਮੁੱਖ ਮੰਤਰੀ ਸਾਹਿਬ ਬਿਮਾਰ ਨੇ ਤੇ ਮੀਟਿੰਗ ਹੋ ਨਹੀਂ ਸਕਦੀ।
ਹੂੰ ਬਿਲਕੁਲ ਜੀ।
ਹੁਣ ਥੋੜ੍ਹਾ ਜਿਹਾ ਕੁਛ ਉਹਨਾਂ ਨੂੰ ਜੋ ਆਰਾਮ ਆ ਰਿਹਾ ਹੈਗਾ, ਜਿੱਦਾਂ ਉਹਨਾਂ ਨੇ ਆਪ ਵੀ ਦੱਸਿਆ ਹੈਗਾ ਆਪਣੀ ਸਿਹਤ ਬਾਰੇ, ਹਾਲਾਂਕਿ ਪ੍ਰੋਪਰ ਜਿਹੜਾ ਬੁਲੇਟਿਨ ਆਉਣਾ ਚਾਹੀਦਾ ਉਹ ਤਾਂ ਨਹੀਂ ਆਇਆ, ਪਰ ਹਸਪਤਾਲ ਦੇ ਬੈੱਡ ਤੋਂ ਜਿਹੜਾ ਉਹਨਾਂ ਨੇ ਮੀਟਿੰਗ ਨੂੰ ਐਡਰੈਸ ਕੀਤਾ ਮੰਤਰੀ ਮੰਡਲ ਨੂੰ, ਤੇ ਜਿਹੜੇ ਉਹ ਫੈਸਲੇ ਲਏ ਗਏ, ਜਿਹੜਾ ਉਹਨੇ ਦੱਸਿਆ, ਉਹਨਾਂ ਨੇ ਇਹੋ ਹੀ ਗੱਲ ਕਹੀ ਵੀ ਇੱਕ ਤਾਂ ਜਿਹੜਾ 20,000 ਰੁਪਈਆ ਪ੍ਰਤੀ ਏਕੜ ਅਸੀਂ ਮੁਆਵਜ਼ਾ ਦੇਵਾਂਗੇ, ਤੇ ਇੱਕ ਜਿਹਦੀ ਚਰਚਾ ਬੜੀ ਹੁੰਦੀ ਸੀ ਵੀ ਕਿਸਾਨਾਂ ਨੂੰ ਅੱਗੇ ਰੇਤਾ ਨਹੀਂ ਸੀ ਚੁੱਕਣ ਦਿੱਤਾ ਜਾਂਦਾ ਹੜ੍ਹ ਦੇ ਨਾਲ, ਜਿਹੜਾ ਉਹ ਇਹ ਨੀਤੀ ਬਣਾ ਦਿੱਤੀ ਗਈ, ਪ੍ਰਵਾਨਗੀ ਮੰਤਰੀ ਮੰਡਲ ਨੇ ਦਿੱਤੀ ਵੀ ਜਿਹਦਾ ਖੇਤ ਉਹਦੀ ਰੇਤ।
ਹਾਂ ਜੀ। ਹੂੰ ਜੀ। ਜੀ। ਹਾਂ ਬਿਲਕੁਲ ਜੀ। ਹੂੰ ਬਿਲਕੁਲ ਜੀ।
ਇਸੇ ਤਰ੍ਹਾਂ ਜਿਹੜੇ ਆਪਣੇ ਉਹਨਾਂ ਦੇ ਸੁਸਾਇਟੀਆਂ ਦੇ ਸਹਿਕਾਰੀ ਬੈਂਕਾਂ ਦੇ ਪੈਸੇ ਹੈਗੇ ਆ, ਉਹ 6 ਮਹੀਨੇ ਲਈ ਜਿਹੜੀਆਂ ਉਹਦੇ ਕਰਜ਼ੇ ਦੀਆਂ ਕਿਸ਼ਤਾਂ ਜਿਹੜੀਆਂ ਉਹ ਅੱਗੇ ਪਾ ਦਿੱਤੀਆਂ ਗਈਆਂ।
ਹੂੰ ਜੀ। ਹੂੰ ਜੀ।
ਤੇ ਇਹੋ ਜਿਹੇ ਇਹ ਮੁੱਖ ਜਿਹੜੇ ਐਲਾਨ ਹੈਗੇ ਆ ਉਹਨਾਂ ਨੇ ਕੀਤਾ।
ਹੂੰ
ਇੱਕ ਜਿਹੜਾ ਬੰਦੇ ਜਿਹੜੇ ਮਰ ਗਏ ਹੈਗੇ ਇਸ ਹੜ੍ਹ ਦੌਰਾਨ, ਉਹਨਾਂ ਨੂੰ 4 ਲੱਖ ਦਾ ਜਿਹੜਾ ਮੁਆਵਜ਼ਾ ਦੇਣ ਦਾ
ਹੂੰ ਜੀ ਓਕੇ, ਵਾਅਦਾ ਕੀਤਾ ਹੈ
ਐਲਾਨ ਕੀਤਾ ਗਿਆ ਵੀ ਅਸੀਂ 4 ਲੱਖ ਰੁਪਈਆ ਉਹ ਦੇਵਾਂਗੇ।
ਜੀ।
ਇਹ ਮੁੱਖ ਜਿਹੜੇ ਸੀਗੀਆਂ ਜਿਹੜੀਆਂ ਮੁੱਖ ਮੰਤਰੀ ਨੇ ਆਪਣੇ ਹਸਪੀਟਲ ਦੇ ਬੈੱਡ ਤੋਂ ਜਿਹੜਾ ਕੀਤਾ, ਜਿਹੜਾ ਲੋਕਾਂ ਨੂੰ ਥੋੜ੍ਹਾ ਤਸੱਲੀਜਨਕ ਉਹ ਵੀ ਲੱਗਾ ਉਹਨਾਂ ਦੀ ਸਿਹਤ ਕਰਕੇ।
ਹੂੰ ਐਲਾਨ ਕੀਤੇ ਨੇ ਜੀ। ਹੂੰ ਜੀ।
ਹਜੇ ਜਿਹੜੇ ਐਲਾਨ ਹੋਏ ਉਹਨਾਂ ਦੇ ਬਾਰੇ ਆਪਾਂ ਚਰਚਾ ਕਰਦੇ ਹਾਂ ਵੀ ਕਿੱਦਾਂ ਕਿੱਦਾਂ ਉਹਦੇ ਹੋਏ ਆ, ਪਰ ਇਹ ਜਿਹੜੇ ਐਲਾਨ ਆ ਇਹਨਾਂ ਦਾ ਅਜੇ ਪੋਸਟਮਾਰਟਮ ਹੋਣਾ ਆ ਵੀ ਇਹਦੇ ਕੀ ਨਿਕਲਦੇ।
ਜੀ। ਹੋਣਾ ਹੈ, ਬਿਲਕੁਲ ਠੀਕ ਹੈ ਸਰ। ਮੈਂ ਆਨਾ ਵਾਪਸ ਆਣਾ ਤੁਹਾਡੇ ਕੋਲ।
ਜੀ।
ਮੈਂ ਇਸੇ ਦੌਰਾਨ ਲਾਲੀ ਜੀ ਤੋਂ ਪੁੱਛਣਾ ਚਾਹਾਂਗਾ, ਸਰ, ਜਿਹੜੇ ਐਲਾਨ ਕੀਤੇ ਗਏ ਨੇ ਇਸ ਦੇ ਸਿਆਸੀ ਮਾਇਨੇ ਕੀ ਨੇ? ਕੀ ਜਿਹੜੀ ਭਗਵੰਤ ਮਾਨ ਸਰਕਾਰ ਹੈ ਕਿਸਾਨਾਂ ਨੂੰ ਲੋਲੀਪੌਪ ਤਾਂ ਨਹੀਂ ਦੇ ਰਹੀ? ਵੀ ਪਹਿਲਾਂ ਕਿਹਾ ਗਿਆ ਸੀ 2023 ਦੇ ਵਿੱਚ ਜਿਹੜੇ ਫਲੱਡ ਆਏ ਸੀ 6800 ਰੁਪਇਆ ਦੇਵਾਂਗੇ, ਪਰ ਮੈਂ ਅੱਜ ਜਦੋਂ ਕਵਰੇਜ ਕਰ ਰਿਹਾ ਸੀ ਹੜ੍ਹ ਪੀੜਤਾਂ ਨੇ ਕਿਹਾ ਵੀ ਸਾਨੂੰ 6800 ਰੁਪਏ ਤਾਂ ਕੀ, ਸਾਨੂੰ 68 ਰੁਪਏ ਵੀ ਨਹੀਂ ਮਿਲੇ। ਤੁਸੀਂ ਇਹ ਜਿਹੜੇ ਹੁਣ ਐਲਾਨ ਕੀਤੇ ਨੇ ਅੱਜ, ਕੀ ਇਹ ਲੋਲੀਪੌਪ ਤਾਂ ਨਹੀਂ?
ਦੇਖੋ, ਜਿਹੜੇ ਐਲਾਨ ਹੋਏ ਆ ਉਹਦੀ ਆਪਾਂ ਡਿਸਕਸ਼ਨ ਵਨ ਬਾਈ ਵਨ ਕਰਦੇ ਹਾਂ।
ਜੀ।
ਪਹਿਲਾਂ ਆਪਾਂ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ, ਕੈਬਨਿਟ ਮੀਟਿੰਗ ਦੇ ਜਦੋਂ ਜਿਵੇਂ ਪਾਲ ਸਿੰਘ ਹੋਣਾ ਨੇ ਕਿਹਾ ਕਿ ਬੜੀ ਹਿਸਟੋਰੀਕਲ ਮੀਟਿੰਗ ਹੈ ਕਿ ਮੁੱਖ ਮੰਤਰੀ ਨੇ ਹਸਪੀਟਲ ਤੋਂ ਇਹ ਮੀਟਿੰਗ ਜਿਹੜੀ ਹੈ ਉਹਨੂੰ ਚੇਅਰ ਕੀਤਾ ਹੈ।
ਜੀ, ਬਿਲਕੁਲ ਰਾਈਟ।
ਸੋ ਇਹ ਜਿਹੜਾ ਹੈ ਪਹਿਲਾਂ ਆਪਾਂ ਇਸ ਦੇ ਸਿਆਸੀ ਮਾਇਨੇ ਥੋੜ੍ਹੇ ਜਿਹੇ ਮੈਨੂੰ ਲੱਗਦਾ ਸਮਝਣੇ ਜ਼ਰੂਰੀ ਹੈ।
ਜਾਣ ਲੈਣੇ ਚਾਹੀਦੇ ਜੀ। ਜੀ।
ਸੋ ਆਪਣੀ ਪਿਛਲੀ ਗੱਲਬਾਤ ਦੇ ਵਿੱਚ ਜਿਵੇਂ ਅਸੀਂ ਵੀ ਚਿੰਤਾ ਪ੍ਰਗਟਾਈ ਸੀ ਜਾਂ ਪੰਜਾਬ ਦੇ ਜਿਹੜੇ ਪੋਲੀਟੀਕਲ ਜਾਂ ਮੀਡੀਆ ਸਰਕਲ ਹੈ ਉਹਦੇ ਵਿੱਚ ਗੱਲਬਾਤ ਹੋ ਰਹੀ ਸੀਗੀ ਕਿ ਮੁੱਖ ਮੰਤਰੀ ਦੀ ਸਿਹਤ ਬਾਰੇ ਜਿਸ ਤਰੀਕੇ ਨਾਲ ਸਰਕਾਰ ਨੇ ਟਰੀਟ ਕਰ ਰਹੀ ਸੀ, ਸਰਕਾਰ ਜਾਂ ਸਰਕਾਰੀ ਤੰਤਰ ਜਿਵੇਂ ਉਹਦੇ ਬਾਰੇ ਜਾਣਕਾਰੀ ਲੁਕੋ ਰਿਹਾ ਸੀ, ਇਨਫੋਰਮੇਸ਼ਨ ਪ੍ਰੋਪਰ ਨਹੀਂ ਦਿੱਤੀ ਜਾ ਰਹੀ ਸੀਗੀ।
ਜੀ। ਬਿਲਕੁਲ।
ਸੋ ਇੱਕ ਤਾਂ ਚੰਗੀ ਗੱਲ ਇਹ ਹੋਈ ਕਿ ਮੁੱਖ ਮੰਤਰੀ ਭਾਵੇਂ ਹਸਪੀਟਲ ਦੇ ਬੈੱਡ ਤੋਂ ਹੀ ਸੀਗੇ, ਪਰ ਉਹਨਾਂ ਨੇ ਜਿਹੜਾ ਹੈ ਲੋਕਾਂ ਨੂੰ ਐਡਰੈਸ ਕੀਤਾ, ਜਿਹਦੇ ਨਾਲ ਉਹਨਾਂ ਦੇ ਜਿਹੜਾ ਜਿਹੜਾ ਉਹਨਾਂ ਦਾ ਕਾਡਰ ਹੈ ਜਾਂ ਉਹਨਾਂ ਦੇ ਚਾਹਣ ਵਾਲੇ ਨੇ ਜਾਂ ਉਹਨਾਂ ਦੇ ਜਾਂ ਜਿਹੜੇ ਲੋਕ ਚਿੰਤਾ ਕਰ ਰਹੇ ਸੀਗੇ ਉਹਨਾਂ ਨੂੰ ਇੱਕ ਤਸੱਲੀ ਜ਼ਰੂਰ ਹੋਈ ਹੈ ਕਿ ਮੁੱਖ ਮੰਤਰੀ ਦੀ ਸਿਹਤ ਦੇ ਵਿੱਚ ਸੁਧਾਰ ਹੋਇਆ ਔਰ ਉਹ ਜਿਵੇਂ ਕਿਹਾ ਜਾ ਰਿਹਾ ਕਿ ਉਹ ਜਲਦੀ ਹੀ ਆਪਣੇ ਜਿਹੜੀ ਹੈ ਅਫੀਸ਼ੀਅਲ ਕੰਮਾਂ ਤੇ ਨਹੀਂ, ਕੰਮ ਤਾਂ ਉਹਨਾਂ ਨੇ ਸ਼ੁਰੂ ਕਰ ਦਿੱਤਾ, ਆਪਣੇ ਆਫਿਸ ਦੇ ਵਿੱਚ ਵਾਪਸ ਬੈਠਣਗੇ ਜਾਂ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰ ਦੇਣਗੇ।
ਬਿਲਕੁਲ ਜੀ। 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 ਕੰਮਾਂ ਤੇ ਵਾਪਸ ਆਉਣ ਜੀ। ਜੀ। ਬੈਟਰ। ਜੀ।
ਸੋ ਪਹਿਲੇ ਮਾਇਨੇ ਤਾਂ ਇਹ ਹੈ। ਦੂਜੇ ਜਿਹੜੇ ਮਾਇਨੇ ਇਹ ਸੀਗੇ ਕਿ ਇਸ ਗੱਲ ਦਾ ਬੜਾ ਜ਼ੋਰ ਸ਼ੋਰ ਨਾਲ ਚਰਚਾ ਚੱਲ ਰਹੀ ਸੀ ਕਿ ਪੂਰੇ ਹਾਲਾਤ ਦੇ ਵਿੱਚ ਮੁੱਖ ਮੰਤਰੀ ਨੂੰ ਹਟਾਉਣ ਤੱਕ ਦੀ ਗੱਲ ਹੋ ਰਹੀ ਸੀ ਔਰ ਇਹ ਵੀ ਕਿਹਾ ਗਿਆ ਕਿ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੈ ਉਹ ਸਾਹਮਣੇ ਆਈਆਂ।
ਬਿਲਕੁਲ ਰਾਈਟ। ਜੀ।
ਉਹ ਉਸ ਦੇ ਆਉਣ ਦਾ ਕਾਰਨ ਸ਼ਾਇਦ ਇੱਕ ਇਹ ਵੀ ਹੈ ਕਿਉਂਕਿ ਸਰਕਾਰ ਜਿਹੜੀ ਸੀ ਉਹ ਪ੍ਰੋਪਰ ਨਹੀਂ ਦੱਸ ਰਹੀ ਸੀ ਕਿ ਆਖਰ ਮੁੱਖ ਮੰਤਰੀ ਨੂੰ ਹੋਇਆ ਕੀ ਹੈ, ਉਹਨਾਂ ਦੀ ਕਿਹੋ ਜਿਹੀ ਕੰਡੀਸ਼ਨ ਹੈ। ਇਸ ਕਰਕੇ ਲੋਕਾਂ ਨੂੰ ਲੱਗ ਰਿਹਾ ਸੀ ਕਿ ਮੁੱਖ ਮੰਤਰੀ ਨੇ ਸ਼ਾਇਦ ਜਿਵੇਂ ਪਹਿਲਾਂ ਵੀ ਜਿਹੜਾ ਹੈ ਜਿਹੜੀ ਅੰਦਰੂਨੀ ਪੋਲਿਟਿਕਸ ਹੈ ਉਹਨੂੰ ਟੈਕਲ ਕਰਨ ਦੇ ਲਈ ਇੱਕ ਸਟ੍ਰੈਟਜੀ ਬਣਾਈ ਹੈ, ਉਸੇ ਤਰ੍ਹਾਂ ਦੀ ਇਸ ਵਾਰ ਵੀ ਉਹਨਾਂ ਦੀ ਸਟ੍ਰੈਟਜੀ ਹੈ।
ਜੀ।
ਸੋ ਉਹ ਵੀ ਗੱਲ ਕਲੀਅਰ ਹੋ ਗਈ ਕਿ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਦੀ ਗੱਦੀ ਸੇਫ ਹੈ ਤੇ ਉਹ ਜਿਹੜੀਆਂ ਇਹ ਅਫਵਾਹਾਂ ਚੱਲ ਰਹੀਆਂ ਸੀ ਕਿ ਉਹਨਾਂ ਨੂੰ ਹਟਾਇਆ ਜਾ ਰਿਹਾ ਜੀ ਜਾਂ ਦਿੱਲੀ ਜਿਹੜੀ ਹੈ ਉਹ ਦਿੱਲੀ ਦੀ ਲੀਡਰਸ਼ਿਪ ਉਹਨਾਂ ਨੂੰ ਬਹੁਤ ਦਬਾ ਰਹੀ ਹੈ, ਉਹ ਵੀ ਉਹਨਾਂ ਨੇ ਕਲੀਅਰ ਕਰ ਦਿੱਤੀ ਹੈ।
ਬਿਲਕੁਲ ਜੀ।
ਤੋ ਮੈਂ ਕਈ ਜਗ੍ਹਾ ਪੜ੍ਹ ਰਿਹਾ ਸੀਗਾ ਕਿ ਜੀ ਜਿਵੇਂ ਆਪਣੇ ਪੰਜਾਬੀ ਸਟਾਈਲ 'ਚ ਬੋਲਦੇ ਨਾ ਕਿ ਝੋਟਾ ਤਣ ਜਿਹੜਾ ਖੜ ਗਿਆ ਹਿੱਕ ਤਾਣ ਕੇ, ਹੈ ਨਾ।
ਬਿਲਕੁਲ ਖੜ ਗਿਆ ਤਾਣ ਕੇ,
ਸੋ ਉਹ ਉਸ ਤਰ੍ਹਾਂ ਦੀ ਜਿਹੜੀ ਇੱਕ ਦਿੱਲੀ ਬਨਾਮ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ, ਉਹਨੂੰ ਮੈਨੂੰ ਲੱਗਦਾ ਕਿ ਇਸ ਮੀਟਿੰਗ ਤੋਂ ਬਾਅਦ ਜ਼ਰੂਰ ਸੱਟ ਵੱਜੀ ਹੈ।
ਪੰਜਾਬ
ਔਰ ਮੁੱਖ ਮੰਤਰੀ ਨੇ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਨੂੰ ਉਹ ਚਲਾ ਰਹੇ ਨੇ, ਉਹਨਾਂ ਦੀ ਇੱਛਾ ਮੁਤਾਬਕ ਚੱਲ ਰਹੀ ਹੈ।
ਜੀ ਜੀ ਜੀ
ਸੋ ਇਹ ਦੋ ਤਰ੍ਹਾਂ ਦੇ ਮੈਨੂੰ ਇਸ ਕੈਬਨਿਟ ਬੈਠਕ ਦੇ ਜਿਹੜੇ ਸਿਆਸੀ ਮਾਇਨੇ ਲੱਗਦੇ ਆ।
ਜੀ। ਅੱਛਾ ਸਰ, ਆਉਂਦੇ ਹਾਂ ਤੁਹਾਡੇ ਕੋਲੇ। ਪਾਲ ਸਰ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਕਿ ਹੜ੍ਹਾਂ ਦੇ ਦੌਰਾਨ ਕਿਸਾਨਾਂ ਦੀ ਜ਼ਮੀਨਾਂ ਦਾ ਭਾਰੀ ਨੁਕਸਾਨ ਹੋਇਆ, ਕਈ ਕਈ ਏਕੜ ਹੈ ਜਿਹੜੀ ਜ਼ਮੀਨ ਹੜ੍ਹ ਰੋੜ ਕੇ ਲੈ ਗਿਆ ਆਪਣੇ ਨਾਲ ਹੀ, ਪਰ ਮਾਨ ਸਰਕਾਰ ਨੇ ਕਿਹਾ ਹੈ ਜਿਹੜਾ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੇਤ ਹੈ ਜਿਹੜਾ ਉਹ ਚੜ੍ਹ ਚੁੱਕਿਆ ਹੈ, ਉਹਦੀ ਡੀਸੈਲਟਿੰਗ ਅਸੀਂ ਕਰਾਂਗੇ, ਆਪਣੇ ਖਰਚੇ ਤੇ ਕਰਾਂਗੇ।
ਜੀ।
ਕੀ ਪੰਜਾਬ ਸਰਕਾਰ ਕੋਲੇ ਇੰਨਾ ਫੰਡ ਹੈਗਾ ਕਿ ਉਹ ਡੀਸੈਲਟਿੰਗ ਕਰ ਸਕਦੀ? ਕਿਉਂਕਿ ਪੰਜਾਬ ਸਰਕਾਰ ਤਾਂ ਪਹਿਲਾਂ ਹੀ 4 ਲੱਖ ਕਰੋੜ ਰੁਪਏ ਦੇ ਕਰਜ਼ੇ 'ਚ ਹੈ। ਇੰਨੀ ਜ਼ਮੀਨ ਦੀ ਡੀਸੈਲਟਿੰਗ ਕਰਨਾ, ਦੂਜੀ ਦਰਿਆਵਾਂ ਦੀ ਡੀਸੈਲਟਿੰਗ ਕਰਨਾ, ਇਹ ਕਿੱਥੋਂ ਤੱਕ ਪੋਸੀਬਲ ਹੈ?
ਹਾਂ,
ਕੀ ਦੂਜੇ ਰਾਜਾਂ ਦਾ ਵੀ ਸਪੋਰਟ ਮਿਲੂਗੀ?
ਇਹਦੀ ਡੀਸਿਲਟਿੰਗ ਦੀ ਤਾਂ ਬਹੁਤ ਭਾਰੀ ਲੋੜ ਆ ਤੇ ਬਹੁਤ ਸਾਰੀਆਂ ਆਰਗੇਨਾਈਜੇਸ਼ਨਾਂ ਇਹਦੀ ਮੰਗ ਵੀ ਕਰਦੀਆਂ ਰਹੀਆਂ।
ਜੀ
ਪਰ ਇੱਕ ਗੱਲ ਮੈਂ ਜੋ ਲਾਲੀ ਜੀ ਉਹਨਾਂ ਤੋਂ ਤੁਸੀਂ ਸਵਾਲ ਪੁੱਛਿਆ ਸੀ ਇਹਦੇ ਸਿਆਸੀ ਮਾਇਨੇ ਕੀ ਆ, ਇੱਕ ਮੈਂ ਉਹਦੇ ਵਿੱਚ ਵਾਧਾ ਕਰਨਾ ਚਾਹੁੰਦਾ ਜੋ ਮੇਰੇ ਆਪਣੇ ਵਿਚਾਰ ਨੇ।
ਜੀ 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 ਜੀ
ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਵੀ ਮੁੱਖ ਮੰਤਰੀ ਨੂੰ ਕਿਸੇ ਵੇਲੇ ਵੀ ਬਦਲਿਆ ਜਾ ਸਕਦਾ, ਤਿੰਨ ਚਾਰ ਨਾਵਾਂ ਦਾ ਵੀ ਆ ਰਿਹਾ ਸੀ ਵੀ ਨਿੱਜਰ ਸਾਹਿਬ ਆਉਣਗੇ, ਚੀਮਾ ਸਾਹਿਬ ਆਉਣਗੇ ਜਾਂ ਅਮਨ ਅਰੋੜਾ ਆਉਣਗੇ, ਇੱਦਾਂ ਦੇ ਨਾਂ ਚੱਲ ਰਹੇ ਸੀ।
ਬਿਲਕੁਲ ਜੀ ਬਿਲਕੁਲ
ਮੁੱਖ ਮੰਤਰੀ ਦੇ ਕਿਉਂਕਿ ਉਹ ਮੈਨੂੰ ਲੱਗਦਾ ਵੀ ਪੋਲੀਟੀਕਲੀ ਕਾਫੀ ਉਹ ਚੁਸਤ ਨੇ ਜਾਂ ਸਿਆਣੇ ਕਹ ਲਓ, ਇੱਕ ਹੋਰ ਸ਼ਬਦ ਵੀ ਹੈਗਾ ਜਿਹੜਾ ਆਪਾਂ ਕਹਿੰਦਾ ਛਾਤਰ ਜਿਹੜੇ ਕਹਿੰਦਾ ਵੀ ਉਹ ਮੰਨੇ ਜਾਂਦੇ ਨੇ
ਸਮਝਦੇ ਨੇ, ਬਿਲਕੁਲ ਜੀ ਬਿਲਕੁਲ
ਪੋਲੀਟੀਕਲੀ ਕਲੇਵਰ ਨੇ।
ਜੀ। ਹਾਂ, ਮੈਨੂੰ ਲੱਗਦਾ ਵੀ ਜੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਹੋ ਜਾਂਦੀ ਮੀਟਿੰਗ ਤੇ ਫਿਰ ਜਿਹੜੇ ਐਲਾਨ ਹੋਣੇ ਸੀ, ਜਿਸ ਬੰਦੇ ਨੇ ਚੇਅਰ ਕਰਨੀ ਸੀ ਮੀਟਿੰਗ, ਉਹ ਸਦਾ ਲਈ ਉਹਦੇ ਖਾਤੇ 'ਚ ਪੈ ਜਾਣੇ ਵੀ ਉਹ ਫਿਰ ਇੱਕ ਚਿਹਰਾ ਵੀ ਉੱਭਰਨਾ ਸੀ ਵੀ ਆਲਟਰਨੇਟਿਵ ਆਇਆ।
<laughs> ਬਿਲਕੁਲ ਜੀ ਹਾਂ ਬਿਲਕੁਲ ਬਿਲਕੁਲ। ਇਸੀ ਕਰਕੇ ਤੁਹਾਨੂੰ ਲੱਗਦਾ ਵੀ ਹਸਪੀਟਲ ਤੋਂ ਜਲਦੀ
ਤੇ ਬਿਲਕੁਲ ਹਾਂ, ਮੈਨੂੰ ਲੱਗਦਾ ਵੀ ਉਹ ਮੌਕਾ ਨਹੀਂ ਸੀ ਜਾਣ ਦੇਣਾ ਚਾਹੁੰਦੇ, ਚਾਹੇ ਵੀ ਹਸਪੀਟਲ ਦੇ ਤੋਂ ਹੀ ਸੀ, ਤੇ ਇੱਕ ਉਹਨਾਂ ਨੇ ਉਸ ਹਸਪੀਟਲ ਤੋਂ ਕਰਕੇ ਇਸ ਨੂੰ ਵੀ ਦੱਸਣ ਦਾ ਯਤਨ ਕੀਤਾ ਕਿ ਮੈਂ ਪੰਜਾਬ ਦੇ ਬਾਰੇ ਕਿੰਨਾ ਚਿੰਤਤ ਆ, ਜਿਹੜਾ ਕਿ ਉਹਨਾਂ ਨੇ ਆਪਣੀ ਪੰਜਾਬ ਨੂੰ ਐਡਰੈਸ ਕਰਦਿਆਂ ਵੀ ਕਿਹਾ ਕਿ ਮੈਂ ਬੇਸ਼ੱਕ ਹਸਪੀਟਲ ਹਾਂ ਪਰ ਮੈਨੂੰ ਪਲ ਪਲ ਦੀ ਜਿਹੜੀ ਪੰਜਾਬ ਦੀ ਖਬਰ ਆ, ਕਿੱਥੇ ਕੀ ਕੰਮ ਹੋ ਰਿਹਾ, ਸਰਕਾਰੀ ਮਸ਼ੀਨਰੀ ਕੀ ਕਰ ਰਹੀ ਆ, ਲੋਕ ਕੀ ਕਰ ਰਹੇ ਨੇ ਜਾਂ ਉਹਨਾਂ ਦੀਆਂ ਮੁਸ਼ਕਲਾਂ ਕੀ ਆ, ਇਹ ਉਹਨਾਂ ਨੇ ਕੀਤਾ।
ਚਾਹੁੰਦੇ? ਬਿਲਕੁਲ ਬੈੱਡ ਤੋਂ ਜੀ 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 ਬਿਲਕੁਲ ਜੀ ਸਰ।
ਹੁਣ ਜਿਹੜੀ ਗੱਲ ਤੁਸੀਂ ਪੁੱਛੀ ਆ ਡੀਸਿਲਟਿੰਗ ਦੀ, ਇਸ ਜਿਸ ਖੇਤਰ ਵਿੱਚ ਆਪਾਂ ਬੈਠੇ ਆ, ਜਿਹੜਾ ਹਰੀਕੇ ਪੱਤਣ ਜਿਹਨੂੰ ਕਹਿੰਦੇ ਆ, ਇੱਥੇ ਦੋ ਦਰਿਆ ਮਿਲਦੇ ਨੇ,
ਜੀ ਬਿਲਕੁਲ ਹਾਂ
ਸਤਲੁਜ ਤੇ ਬਿਆਸ, ਤੇ ਇੱਕ ਇਹਦੇ ਵਿੱਚ ਕਾਲੀ ਵੇਈਂ ਦਾ ਮਿਲਾਨ ਹੁੰਦਾ, ਜਿਹਦੇ ਕੰਢੇ ਤੇ ਆਪਾਂ ਇਸ ਵੇਲੇ ਬਹਿ ਕੇ ਗੱਲ ਕਰ ਰਹੇ ਹਾਂ।
ਤੇ ਬਿਆਸ ਜੀ। ਜੀ, ਬੈਠੇ ਜੀ।
ਇਹ ਜਦੋਂ ਵੀ ਹੜ੍ਹ ਆਉਂਦਾ, ਉਹ ਹਮੇਸ਼ਾ ਆਪਣੇ ਨਾਲ ਮਣਾ ਮੂੰਹੀ ਪਤਾ ਨਹੀਂ ਕਿੰਨੀ ਰੇਤਾ, ਗਾਰ, ਹੋਰ ਕੁਛ ਲੈ ਕੇ ਆਉਂਦਾ।
ਬਿਲਕੁਲ ਜੀ।
ਪਰ ਜਦੋਂ ਦਾ ਇਹ ਬਰਾਜ ਇਹ ਬਣਿਆ ਹੈਗਾ ਨਹਿਰਾਂ ਨੂੰ ਪਾਣੀ ਦੇਣ ਲਈ ਇੱਥੇ ਡੈਮ ਤਾਂ ਨਹੀਂ ਹੈਗਾ ਉਹ, ਇਹ ਪਾਣੀ ਨੂੰ ਸਿਰਫ ਡਾਇਵਰਟ ਕਰਨ ਲਈ ਹੈਗਾ ਬਰਾਜ, ਹੈੱਡਵਰਕਸ ਹੈਗਾ।
ਡੈਮ ਜੀ, ਜੀ, ਹੈੱਡ ਵਰਕਸ ਕਹਿ ਸਕਦੇ ਹਾਂ, ਠੀਕ ਹੈ।
ਉਦੋਂ ਉਸ ਤੋਂ ਲੈ ਕੇ ਇਹਦੀ ਡੀਸਿਲਟਿੰਗ ਹੋਈ ਨਹੀਂ।
ਹੂੰ
ਇਹ ਬਿਆਸ ਦਰਿਆ ਹੀ ਇੱਕ ਇੱਦਾਂ ਦਾ ਦਰਿਆ ਜਿਹੜਾ ਆਮ ਜ਼ਮੀਨ ਤੋਂ ਉੱਚਾ ਵਗਦਾ, ਕਿਉਂਕਿ ਜਿੱਦਾਂ ਜਿੱਦਾਂ ਉਹ 'ਚ ਰੇਤਾ ਆਈ ਗਈ, ਜਿੱਦਾਂ ਜਿੱਦਾਂ ਸਿਲਟ ਜੰਮੀ ਗਈ, ਉਹਦਾ ਬੈੱਡ ਜਿਹੜਾ ਉਹ ਉੱਚਾ ਹੁੰਦਾ ਗਿਆ।
ਬਿਲਕੁਲ। ਉੱਚਾ ਹੁੰਦਾ।
ਉਹਨੂੰ ਕਿਸੇ ਵੀ ਸਰਕਾਰ ਨੇ ਡੀਸਿਲਟ ਕਰਨ ਦਾ ਸੋਚਿਆ ਤੱਕ ਨਹੀਂ। ਹੁਣ ਸੰਤ ਸੀਚੇਵਾਲ ਜੀ ਜਿਹੜੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਜਿੰਨੀ ਵਾਰੀ ਵੀ ਇੱਥੇ, ਚਾਹੇ ਉਹ ਪੰਜਾਬ ਮਾਮਲਿਆਂ ਦੇ ਇੰਚਾਰਜ ਸਿਸੋਦੀਆ ਜੀ ਆਏ, ਚਾਹੇ ਆਪਣੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਅਰਵਿੰਦ ਕੇਜਰੀਵਾਲ ਪਾਰਟੀ ਦੇ ਜਿਹੜੇ ਕਨਵੀਨਰ ਉਹ ਵੀ ਆਏ, ਤਦ ਵੀ ਕਿਸਾਨਾਂ ਨੇ ਉਹਨਾਂ ਦੇ ਅੱਗੇ ਇਹੋ ਹੀ ਗੱਲ ਰੱਖੀ ਕਿ ਇਹਦਾ ਪੱਕਾ ਹੱਲ ਕਰੋ।
ਜੀ। ਹੂੰ ਜੀ ਜੀ, ਹੂੰ ਹੂੰ
ਪੱਕਾ ਹੱਲ ਉਹਨੇ ਇਹ ਸੁਝਾਇਆ ਕਿ ਇਹਦੀ ਡੀਸਿਲਟਿੰਗ ਕਰਾਓ।
ਜੀ।
ਹੁਣ ਜਿਹੜਾ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਵੀ ਅਸੀਂ ਆਪਣੇ ਖਰਚੇ ਤੇ ਕਰਾਵਾਂਗੇ, ਇਹ 'ਚ ਥੋੜ੍ਹਾ ਜਿਹਾ ਡਾਊਟ ਲੱਗਦਾ ਹੈਗਾ, ਕਿਉਂਕਿ ਐਡਾ ਵੱਡਾ ਜਿਹੜਾ ਖਰਚਾ ਆ ਉਹ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਕਰ ਸਕਦੀ ਹੋਵੇ, ਕਿਉਂਕਿ ਬਹੁਤ ਸਾਰਾ ਹਜ਼ਾਰਾਂ ਕਰੋੜ ਰੁਪਈਆ ਉਹਨਾਂ ਦਾ ਪਹਿਲਾਂ ਹੀ ਰੁਕਿਆ ਪਿਆ, ਕੇਂਦਰ ਦੇ ਕੋਲ ਪਿਆ, ਤਨਖਾਹਾਂ ਦੇਣ ਬੜਾ ਔਖਾ ਹੋ ਜਾਂਦਾ ਹਰ ਮਹੀਨੇ।
ਜੀ। ਹੂੰ ਹੂੰ ਬਿਲਕੁਲ ਜੀ। ਜੀ ਜੀ, ਔਖਾ ਹੋਇਆ ਪਿਆ ਜੀ।
ਜੇ ਇਹੋ ਹੀ ਇੱਕ ਨੀਤੀ ਸੋਧ ਕੇ ਥੋੜ੍ਹਾ ਨੂੰ ਲਿਬਰਲ ਕਰ ਦਿੱਤਾ ਜਾਵੇ।
ਹੂੰ
ਅੱਗੇ ਦੇਖੋ ਦਰਿਆਵਾਂ ਦੇ ਵਿੱਚੋਂ ਪਿੰਡਾਂ ਦੇ ਲੋਕ ਜਾਂ ਹੋਰ ਉੱਦਾਂ ਹੀ ਰੇਤਾ ਲੈ ਕੇ ਆ ਜਾਂਦੇ ਸੀ, ਉੱਦਾਂ ਹੀ ਪੱਟ ਲਿਆਉਂਦੇ ਸੀ।
ਹੂੰ ਬਿਲਕੁਲ।
ਜੇ ਗੁਰਦੁਆਰੇ ਨੂੰ ਲੋੜ ਆ, ਉਹ ਜੇ ਕਿਸੇ ਸੰਸਥਾ ਨੂੰ ਲੋੜ ਆ ਜਾਂ ਕਿਸੇ ਨੂੰ ਨਿੱਜੀ ਤੌਰ 'ਤੇ ਵੀ ਲੋੜ ਆ, ਤਦ ਵੀ ਉਹ ਦਰਿਆਵਾਂ ਤੋਂ ਰੇਤਾ ਲਿਆਉਂਦਾ ਸੀ ਅਤੇ ਕੁਛ ਕੁ ਰੁਪਈਏ ਉਹਨੂੰ ਦੇਣ ਦੀ ਲੋੜ ਪੈਂਦੀ ਸੀ।
ਜੀ। ਹੂੰ
ਹੁਣ ਚਲੋ ਜੇ ਰੇਟ ਵੱਧ ਵੀ ਗਿਆ, ਸਰਕਾਰ ਨੇ ਕਮਾਈ ਵੀ ਕਰਨੀ ਆ, ਤਦ ਵੀ ਇਹ ਕੰਮ ਮੈਨੂੰ ਲੱਗਦਾ ਵੀ ਜੇ ਲੋਕਾਂ ਨੂੰ ਦੇ ਦਿੱਤਾ ਜਾਵੇ ਤੇ ਬਿਹਤਰ ਢੰਗ ਨਾਲ ਦਰਿਆ ਦੀ ਹੋ ਜਾਣੀ ਆ ਡੀਸਿਲਟਿੰਗ।
ਹੂੰ ਅੱਛਾ ਜੀ।
ਇਹਦੀ ਨਹੀਂ, ਪੰਜਾਬ ਦੇ ਜਿਹੜੇ ਢਾਈ ਦਰਿਆ, ਉਹਨਾਂ ਢਾਈ ਦਰਿਆਵਾਂ ਦੀ, ਛੋਟੀਆਂ ਨਦੀਆਂ ਦੀ, ਛੋਟੀਆਂ ਡਰੇਨਾਂ ਦੀ, ਸਾਰਿਆਂ ਦੀ ਡੀਸਿਲਟਿੰਗ ਹੋਣ ਦੀ ਲੋੜ ਆ।
ਹੂੰ ਨਦੀਆਂ ਦੀ, ਬਿਲਕੁਲ। ਹੂੰ
ਤੁਸੀਂ ਦੇਖੋ ਵੀ ਇਸ ਵੇਲੇ ਜਿਹੜੇ ਪੰਜਾਬ ਦੇ ਦਰਿਆ ਨੇ,
ਜੀ।
ਉਹਨਾਂ ਦਰਿਆਵਾਂ ਦੇ ਦੁਆਲੇ 900 ਕਿਲੋਮੀਟਰ ਜਿਹੜੇ ਧੁੱਸੀ ਬੰਨ੍ਹ ਬਣੇ ਹੋਏ।
ਹੂੰ ਬਿਲਕੁਲ।
ਉਹਨਾਂ ਧੁੱਸੀ ਬੰਨਾਂ ਦੇ ਵਿੱਚ ਜਦੋਂ ਵੀ ਇਹ ਹੜ੍ਹ, ਇਹ ਸਰਕਾਰ ਦਾ ਇਹ ਦੂਜਾ ਹੜ੍ਹ ਆ, ਪਹਿਲਾਂ 23 ਚ ਆਇਆ, ਹੁਣ 25 ਚ ਆਇਆ, ਸਿਰਫ ਇੱਕ ਸਾਲ ਇਹਨਾਂ ਦਾ ਸੁੱਖ ਨਾਲ ਲੰਘਿਆ।
ਹੂੰ 23 ਚ ਆਇਆ ਜੀ, ਨਾਲ ਗੁਜ਼ਰਿਆ ਜੀ।
ਤੇ ਆਹ ਹੜ੍ਹ ਜਿਹੜਾ, ਉਹਦੀ ਤੁਲਨਾ ਹਮੇਸ਼ਾ ਪੰਜਾਬ ਦਾ ਜਿਹੜਾ ਸਭ ਤੋਂ ਵੱਡਾ ਹੜ੍ਹ ਆਇਆ ਉਹ 88 ਦਾ ਗਿਣਿਆ ਜਾਂਦਾ।
ਹੂੰ ਜੀ।
78 ਵਿੱਚ ਵੀ ਆਇਆ ਸੀ, ਉਹਦੇ ਬਾਰੇ ਸਾਨੂੰ ਨਹੀਂ ਪਤਾ, ਅਸੀਂ ਤਾਂ ਉਦੋਂ ਛੋਟੇ ਸੀ, ਪਰ 88 ਬਾਰੇ ਅਸੀਂ ਬਿਲਕੁਲ ਸਾਨੂੰ ਪਤਾ ਸੀ, ਸੁਰਤ ਸੀ। ਉਸ ਨੇ ਬਹੁਤ ਜ਼ਿਆਦਾ ਭਿਆਨਕ ਤਬਾਹੀ ਮਚਾਈ ਸੀ ਤੇ ਇਸ ਬਾਰੇ ਬਹੁਤ ਜਿਹੜੇ ਵੱਡੇ ਵੱਡੇ ਮਾਹਰ ਨੇ ਉਹ ਵੀ ਦੱਸਦੇ ਨੇ ਵੀ ਇਹ ਸਭ ਤੋਂ ਭਿਆਨਕ ਹੜ੍ਹ ਆ। 13,000 ਕਰੋੜ ਦਾ ਤਾਂ ਸਰਕਾਰ ਨੇ ਅਨੁਮਾਨ ਲਗਾ ਲਿਆ ਮੋਟਾ ਮੋਟਾ। ਤੇ ਜਦੋਂ ਪਾਣੀ ਨੇ ਬਿਲਕੁਲ ਉਤਰ ਜਾਣਾ, ਜਦੋਂ ਘਰ ਘਰ ਤੱਕ ਗੱਲ ਚੱਲ ਜਾਣੀ, ਖੇਤਾਂ ਤੱਕ ਗੱਲ ਚੱਲ ਜਾਣੀ ਆ, ਫੇਰ ਤਾਂ ਇਹਨੇ 10 ਗੁਣਾ ਵੱਧ ਜਾਣਾ ਸ਼ਾਇਦ ਉਦੋਂ ਵੀ ਵੱਧ ਜਾਵੇਗਾ।
ਜੀ, ਬਿਲਕੁਲ।
ਐਡੀ ਵੱਡੀ ਰਕਮ ਆਪਣੇ ਆਪ 'ਚ ਹੀ ਜਿਹੜਾ ਇਹ ਜੇ ਕੇਂਦਰ ਨਾ ਬਾਂਹ ਫੜੇ ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਸਰਕਾਰ ਇਹਨੂੰ ਦੇ ਸਕਦੀ।
ਬਿਲਕੁਲ ਜੀ ਸਰ। ਅੱਛਾ ਲਾਲੀ ਜੀ, ਕਈ ਅਖਬਾਰ ਮੈਂ ਪੜ੍ਹ ਰਿਹਾ ਸੀ, ਉਸ ਦੇ ਵਿੱਚ ਕਿਹਾ ਕਿ ਪੰਜਾਬ ਨੂੰ ਮੌਜੂਦਾ ਸਮੇਂ ਦੇ ਵਿੱਚ ਹੜ੍ਹਾਂ ਕਾਰਨ 50,000 ਕਰੋੜ ਰੁਪਏ ਦਾ ਨੁਕਸਾਨ ਦਾ ਅਨੁਮਾਨ ਲਗਾਇਆ ਜਾ ਰਿਹਾ। ਕੱਲ੍ਹ ਨੂੰ ਪ੍ਰਧਾਨ ਮੰਤਰੀ ਮੋਦੀ ਪੰਜਾਬ ਤੇ ਦੌਰੇ ਤੇ ਹਨ, ਪੰਜਾਬ ਸਰਕਾਰ ਕੀ ਉਮੀਦ ਕਰ ਸਕਦੀ ਹੈ ਤੇ ਮੋਦੀ ਗੌਰਮੈਂਟ ਤੋਂ ਤੁਹਾਨੂੰ ਕੀ ਉਮੀਦ ਲੱਗਦੀ ਹੈ ਕਿ ਉਹ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇ ਕੇ ਜਾਣਗੇ?
ਦੇਖੋ, ਦੋ ਤਰ੍ਹਾਂ ਦੀਆਂ ਗੱਲਾਂ ਨੇ। ਪਹਿਲਾਂ ਤਾਂ ਜਿਹੜੇ ਹੈਲਥ ਮਿਨਿਸਟਰ ਨੇ ਉਹਨਾਂ ਨੇ ਜਿਹੜਾ ਡਾਟਾ ਦੱਸਿਆ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਜਿਹੜਾ ਸਿੱਧਾ ਨੁਕਸਾਨ ਹੋਇਆ ਹੈਲਥ ਸਿਸਟਮ ਦਾ, ਉਹ 780 ਕਰੋੜ ਰੁਪਏ ਦਾ ਉਹਨਾਂ ਨੇ ਕਿਹਾ।
ਜੀ, ਰਾਈਟ, ਓਕੇ।
ਤੇ ਓਵਰਆਲ ਜਿਹੜਾ ਸਿਹਤ ਸਹੂਲਤਾਂ ਨਾਲ, ਚਾਹੇ ਉਹ ਡਿਸਪੈਂਸਰੀਆਂ ਨੇ, ਚਾਹੇ ਉਹ ਦੂਜੇ ਜਿਹੜਾ ਇਨਫਰਾਸਟ੍ਰਕਚਰ ਹੈਗਾ ਹੈਲਥ ਦਾ ਉਹਦਾ ਜਿਹੜਾ ਨੁਕਸਾਨ ਹੈ ਉਹ 20,000 ਕਰੋੜ ਰੁਪਇਆ ਬਣਦਾ।
ਜੀ,
ਸੋ ਹੈਲਥ ਮਿਨਿਸਟਰ ਬਲਵੀਰ ਸਿੰਘ ਹੋਣਾ ਨੇ ਜਿਹੜਾ ਕਿਹਾ, ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਜਿਹੜੇ ਨੇ ਉਹ ਤੁਰੰਤ 20,000 ਕਰੋੜ ਰੁਪਏ ਦਾ ਐਲਾਨ ਕਰਨ।
ਰਿਲੀਜ਼ ਕਰਨ ਜੀ। ਜੀ।
ਦੂਜੀ ਗੱਲ, ਇਹ ਸਿਰਫ ਹੈਲਥ ਦੀ ਗੱਲ ਹੈ। ਇਹ ਤੋਂ ਬਿਨਾਂ ਜਿਹੜਾ ਐਲਾਨ, ਜੇ ਆਪਾਂ ਮੁੱਖ ਮੰਤਰੀ ਦੇ ਹਿਸਾਬ ਨਾਲ ਗੱਲ ਕਰੀਏ ਕਿ ਮੁੱਖ ਮੰਤਰੀ ਜੀ ਕਹਿ ਰਹੇ ਆ ਕਿ 20,000 ਕਰੋੜ ਰੁਪਈਆ, ਸੌਰੀ 20,000 ਰੁਪਈਆ ਜਿਹੜਾ ਪਰ ਏਕੜ ਦਾ ਅਸੀਂ ਦੇਣਾ ਹੈ ਤੇ ਜੇ ਆਪਾਂ ਇਹ ਆਈਡੀਆ ਲਾ ਲਈਏ ਕਿ 1.5 ਲੱਖ ਏਕੜ ਪੰਜਾਬ ਦੀ ਜਿਹੜੀ ਫਸਲ ਜਿਹੜੀ ਖਰਾਬ ਹੋਈ ਹੈ।
ਜੀ, ਨਹੀਂ ਸਰ, ਬਹੁਤ ਜ਼ਿਆਦਾ ਹੈ ਅਨੁਮਾਨ।
ਜੇ ਆਪਾਂ ਇੱਕ ਮੋਟਾ ਜਿਹਾ ਇੱਕ ਮੈਂ ਐਗਜ਼ਾਮਪਲ ਦੇ ਰਿਹਾ,
ਜੀ ਜੀ ਜੀ, 4 ਲੱਖ ਏਕੜ।
4 ਲੱਖ ਤਾਂ ਦੱਸ ਹੀ ਰਹੇ ਨਾ, 4
ਹੈ ਨਾ,
ਹਾਂਜੀ ਜੀ,
ਲੱਖ ਤਾਂ ਸਰਕਾਰੀ ਅੰਕੜਾ
ਜੇ ਸਰਕਾਰੀ ਜਿਹੜਾ ਸਰਕਾਰ ਹਜੇ ਕਿਉਂਕਿ ਸਰਵੇ ਹੋ ਰਿਹਾ ਉਹਦਾ, ਮੈਂ ਇੱਕ ਐਗਜ਼ਾਮਪਲ ਦੇ ਰਿਹਾ, ਫੋਰ ਐਗਜ਼ਾਮਪਲ ਵੀ ਮੰਨ ਲਓ 1 ਲੱਖ ਹੈ ਜਾਂ 2 ਲੱਖ ਹੈ ਤੇ 20,000 ਨਾਲ ਗੁਣਾ ਕਰ ਲਓ ਜੀ, ਕਿੰਨੀ ਰਕਮ ਬਣੀ?
ਹਾਂ ਸਰਵੇ ਹੋ ਰਿਹਾ ਜੀ ਜੀ ਜੀ। ਜੀ, 2 ਲੱਖ ਕਰੋੜ ਰੁਪਏ ਦਾ ਸਿੱਧਾ ਇਹੀ ਹੋ ਗਿਆ
ਹਾਂਜੀ,
ਜੀ।
ਜੀ।
ਠੀਕ ਹੈ ਜੀ। ਸੋ ਇਹ ਤੋਂ ਬਿਨਾਂ ਜਿਹੜਾ ਲੋਕਾਂ ਦਾ ਜਾਨੀ ਨੁਕਸਾਨ ਹੋਇਆ ਤੇ ਫਿਰ ਉੱਤੋਂ ਜਿਹੜਾ ਲੋਕਾਂ ਦੇ ਪਸ਼ੂ ਮਰੇ ਨੇ, ਮਸ਼ੀਨਰੀ ਖਰਾਬ ਹੋਈ ਹੈ, ਉਹਦਾ ਜਿਹੜਾ ਅਸੈਸਮੈਂਟ ਹੈ ਉਹ ਹਜੇ ਲੱਗਣੀ ਹੈ। ਸੋ ਮੈਨੂੰ ਲੱਗਦਾ ਕਿ ਇਹ ਹਜ਼ਾਰਾਂ ਕਰੋੜ ਦਾ ਨਹੀਂ, ਇਹ ਲੱਖਾਂ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੈ ਉਹ ਹੋਇਆ ਹੈ, ਜਿਹਦੀ ਅਸੈਸਮੈਂਟ ਜਿਹੜੀ ਹੈ ਹੋਣੀ ਚਾਹੀਦੀ ਹੈ।
ਕਰੋੜਾਂ ਦਾ ਖਰਚ ਨੁਕਸਾਨ ਹੋਇਆ ਜੀ।
ਸੋ ਜਿਸ ਤਰ੍ਹਾਂ ਦਾ ਪਹਿਲਾਂ ਟੀਮਾਂ ਆ ਕੇ ਗਈਆਂ ਨੇ ਜਾਂ ਕੇਂਦਰੀ ਮੰਤਰੀ ਆ ਕੇ ਗਏ, ਸ਼ਿਵਰਾਜ ਚੌਹਾਨ ਆ ਕੇ ਗਏ ਨੇ।
ਆ ਕੇ ਗਏ ਜੀ ਜੀ
ਸੋ ਜਦੋਂ ਮੰਤਰੀ ਆਉਂਦਾ ਗਰਾਊਂਡ ਤੇ, ਤੇ ਉਹ ਉਹਨਾਂ ਨੂੰ ਕੁਛ ਨਾ ਕੁਛ ਐਲਾਨ ਕਰਕੇ ਜਾਣਾ ਚਾਹੀਦਾ ਸੀ।
ਬਿਲਕੁਲ।
ਪਰ ਇਸ ਤਰ੍ਹਾਂ ਦਾ ਕੁਛ ਐਲਾਨ ਨਹੀਂ ਹੋਇਆ। ਹੋ ਸਕਦਾ ਪ੍ਰਧਾਨ ਮੰਤਰੀ ਮੋਦੀ ਕੋਈ ਐਲਾਨ ਕਰਨ ਪਰ ਇਹ ਕਿੰਨਾ ਹੋਏਗਾ, ਕਿਸ ਲੈਵਲ ਦਾ ਹੋਏਗਾ, ਇਹਨੂੰ ਲੈ ਕੇ ਸ਼ੰਕਾ ਜ਼ਰੂਰ ਹੈ।
ਜੀ,
ਪਰ ਲੋਕ ਐਕਸਪੈਕਟ ਕਰਦੇ ਨੇ ਕਿ ਜੇ ਪ੍ਰਧਾਨ ਮੰਤਰੀ ਆਪ ਆ ਰਹੇ ਨੇ ਤੇ ਉਹ ਸਰਵੇ ਕਰ ਰਹੇ ਨੇ, ਬਾਕੀ ਸਰਵੇ ਹੁੰਦੇ ਰਹਿਣਗੇ। ਤੁਰੰਤ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਨੂੰ ਇੱਕ ਪੁਸ਼ ਦੀ, ਵਿਸ਼ੇਸ਼ ਪੈਕੇਜ ਦੀ ਲੋੜ ਹੈ, ਜਿਹੜੀ ਕਿ ਮੋਦੀ ਸਾਹਿਬ ਨੂੰ ਉਹਦਾ ਐਲਾਨ ਕਰਨਾ ਚਾਹੀਦਾ।
ਜੀ। ਅੱਛਾ ਪਾਲ ਸਰ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਜਿਹੜਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਕੀ ਉਸ ਦੀ ਭਰਪਾਈ ਕਿਸਾਨ ਰੇਤ ਵੇਚ ਕੇ ਕਰ ਸਕਦੇ ਨੇ? ਜਿਹੜਾ ਰੇਤ ਹੈ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਚੜ੍ਹ ਚੁੱਕਿਆ, ਕਿਉਂਕਿ ਕੈਬਨਿਟ ਦੇ ਵਿੱਚ ਅੱਜ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਉਸ ਰੇਤ ਦਾ ਹੱਕ ਸਿਰਫ ਕਿਸਾਨਾਂ ਨੂੰ ਦਿੱਤਾ ਜਾਵੇਗਾ, ਉਹ ਵੇਚ ਸਕਦੇ ਨੇ, ਉਹਨਾਂ ਨੂੰ ਅਧਿਕਾਰ ਹੈ, ਉਹ ਕੁਝ ਵੀ ਕਰ ਸਕਦੇ ਨੇ।
ਤੁਸੀਂ ਦੇਖੋ ਵੀ ਜਿਹੜੀ ਰੇਤਾ ਆ, ਇਹੋ ਪਿਛਲੇ 20 ਸਾਲਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਰੜਕ ਰਹੀ ਹੈ।
ਬਿਲਕੁਲ, ਰਾਈਟ ਸਰ, ਰਾਈਟ।
ਇਹਦਾ ਜਾਣੀ ਕਿ ਰੇਤਾ ਦੇ ਦੁਆਲੇ ਹੀ ਸਿਆਸਤ ਸਾਡੀ ਘੁੰਮ ਕੌਣ ਰੇਤਾ ਖਾ ਗਿਆ, ਰੇਤਾ ਤੋਂ ਕੌਣ, ਕਿਹਨਾਂ ਨੇ ਰੇਤ ਵੇਚ ਕੇ ਮਹੱਲ ਜਿਹਨੀ ਖੜੇ ਕਰ ਲਿਆ, ਇਹਨੂੰ ਤੁਸੀਂ ਮਨਫੀ ਨਹੀਂ ਕਰ ਸਕਦੇ।
ਘੁੰਮ ਰਹੀ ਹੈ।
ਪਰ ਇਹ ਬਿਲਕੁਲ ਨਾ ਕਾਫੀ ਨਹੀਂ ਹੈਗਾ ਕਿ ਇੱਕ ਜਿਹੜਾ ਕਿਸਾਨ ਆ ਉਹ ਰੇਤ ਵੇਚ ਕੇ ਆਪਣਾ ਮੁਆਵਜ਼ਾ ਜਾਂ ਉਹਨੂੰ ਕੁਝ ਮਿਲ ਸਕਦਾ। ਇੱਕ ਏਕੜ ਦੇ ਵਿੱਚੋਂ ਇੱਕ ਕਿਸਾਨ ਦਾ ਲਗਭਗ 80,000 ਤੋਂ ਲੈ ਕੇ 1 ਲੱਖ ਰੁਪਏ ਦਾ ਝੋਨਾ ਨਿਕਲਦਾ।
ਜੀ ਬਿਲਕੁਲ।
ਇਹ ਬੜਾ ਇੰਨੀ ਹੈਗਾ।
ਹਾਂ, ਇਹ ਹੈ ਜੀ ਜੀ।
ਹੁਣ ਤੁਸੀਂ ਦੱਸੋ ਵੀ ਇੱਕ ਖੇਤ ਦੇ ਵਿੱਚ ਜੇ 2 ਤੋਂ 3-3 ਫੁੱਟ ਵੀ ਰੇਤਾ ਚੜ੍ਹ ਗਈ ਆ ਤਾਂ ਉਹ ਕਿੰਨੇ ਕੁ ਦੀ ਹੋਊਗੀ? ਇਹ ਉਹਦੀ ਭਰਪਾਈ ਰੇਤਾ ਨਹੀਂ ਕਰ ਸਕਦਾ ਤੇ ਨਾ ਇਹਦੀ ਭਰਪਾਈ ਨੂੰ ਰੇਤਾ ਨਾਲ ਜੋੜਨਾ ਚਾਹੀਦਾ ਕਿਉਂਕਿ ਮੈਨੂੰ ਜੋ ਲੱਗਦਾ, ਕਿਉਂਕਿ ਇਹ ਜਿਹੜੀ ਕੁਦਰਤ ਦੀ ਇੱਕ ਚੀਜ਼ ਹੈ, ਉਹਨੂੰ ਉਸੇ ਢੰਗ ਨਾਲ ਜਿੱਦਾਂ ਪਹਿਲਾਂ ਸੀ ਉੱਦਾਂ ਹੀ ਸਾਨੂੰ ਮੇਰੇ ਹਿਸਾਬ ਨਾਲ ਪਰਤਣਾ ਪੈਣਾ।
ਜੀ।
ਇਹਨੂੰ ਜਿੱਦਾਂ ਵਪਾਰਕ ਬਣਾਇਆ ਜਾ ਰਿਹਾ ਜਾਂ ਬਣ ਗਈ 20 ਸਾਲਾਂ ਤੋਂ, ਉਸ ਰੇਤ ਨੂੰ ਮੈਨੂੰ ਲੱਗਦਾ ਵੀ ਪੰਜਾਬ ਦੀ ਸਿਆਸਤ ਤੋਂ ਮਨਫੀ ਕਰਨਾ ਚਾਹੀਦਾ।
ਰਾਈਟ, ਜੀ।
ਇਹ ਕੋਈ ਐਡੀ ਵੱਡੀ ਗੱਲ ਨਹੀਂ, ਕਿਉਂਕਿ ਆਮ ਤੌਰ 'ਤੇ ਇੱਕ ਮੁਹਾਵਰਾ ਆ ਵੀ ਕਿਸੇ ਬੰਦੇ ਬਾਰੇ ਕਿਹਾ ਜਾਂਦਾ ਵੀ ਜੋ ਜੇ ਮਿੱਟੀ ਨੂੰ ਵੀ ਹੱਥ ਲਾ ਦੇਵੇ ਸੋਨਾ ਬਣ ਜਾਂਦਾ।
ਬਿਲਕੁਲ ਬਿਲਕੁਲ।
ਇਹ ਅਕਾਲੀ ਸਰਕਾਰ ਵੇਲੇ ਹੋਇਆ ਵੀ ਜਦੋਂ ਰੇਤਾ ਸੋਨੇ ਦੇ ਭਾਅ ਵਾਂਗੂ ਜਦੋਂ ਵਿਕਣ ਲੱਗ ਪਈ, ਲੋਕ ਉਹਨੂੰ ਸਾਂਭਣ ਲੱਗ ਪਏ। ਅੱਗੇ ਢੇਰੀਆਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕਿਤੇ ਵੀ ਪਈਆਂ ਰਹਿੰਦੀਆਂ ਸੀ ਤੇ ਉਹਦੀ ਕੋਈ ਰਾਖੀ ਨਹੀਂ ਸੀ ਕਰਦਾ ਹੁੰਦਾ।
ਬਿਲਕੁਲ।
ਹੁਣ ਤਾਂ ਅਗਲੇ ਉਹਦੀ ਪੂਰੀ ਨਿਗਰਾਨੀ ਰੱਖਦੇ ਜਾਂ ਉਹਨੂੰ ਕੰਟਰੋਲ 'ਚ ਰੱਖਦੇ ਆ।
ਜੀ।
ਇਸੇ ਕਰਕੇ ਜਿਹੜਾ ਰੇਤਾ ਆ ਉਹਦੇ ਨਾਲ ਭਰਪਾਈ ਨਹੀਂ ਹੋ ਸਕਦੀ। ਰੇਤਾ ਤੁਸੀਂ ਵੇਚਣਾ ਕਿਹਨਾਂ ਨੂੰ ਜਾ ਕੇ ਹੈਗਾ?
ਜੀ।
ਸਾਰੇ ਵੱਡਾ ਹਿੱਸਾ
ਸਿਸਟਮ ਹੀ ਨਹੀਂ ਹੈ ਕੋਈ ਕਿਸਾਨਾਂ ਕੋਲ, ਕਿਵੇਂ ਵੇਚ ਸਕਦੇ ਨੇ ਕੋਈ?
ਉਹਨੂੰ ਚੱਕਣਾ ਕਿੱਦਾਂ ਆ, ਉਹਦੇ ਜਿਹੜੇ ਟਰਾਂਸਪੋਰਟੇਸ਼ਨ ਕਿੱਦਾਂ ਕਰਨੀ ਆ, ਉਹ ਤੇ ਕਿਤੇ ਘੱਟ ਖਰਚਾ ਥੋੜ੍ਹਾ ਹੋਣਾ।
ਬਿਲਕੁਲ।
ਉਹਦੇ ਵੱਡੇ ਵੱਡੇ
ਇੱਕ ਪਾਲ ਸਿੰਘ ਉਹਨਾਂ ਦੀ ਗੱਲ ਦੇ ਨਾਲ ਮੈਂ ਇੱਕ ਗੱਲ ਹੋਰ ਐਡ ਕਰ ਦਿਆਂ ਕਿ ਜਦੋਂ ਮੁੱਖ ਮੰਤਰੀ ਇਹ ਐਲਾਨ ਕਰਦੇ ਨੇ ਕਿ 20,000 ਰੁਪਈਆ ਜਿਹੜਾ ਪਰ ਏਕੜ ਦਾ ਮੁਆਵਜ਼ਾ ਦਿੱਤਾ ਜਾਊਗਾ, ਹੁਣ ਉਹਦੇ ਵਿੱਚ ਜਿਹੜਾ ਹੈ ਉਹ ਰੇਤ ਚੱਕਣ ਦਾ ਵੀ ਮੁਆਵਜ਼ਾ ਸ਼ਾਮਲ ਹੋਵੇਗਾ ਜਾਂ ਉਹਦੇ ਵਿੱਚ ਜਿਹੜੀ ਫਸਲ ਦਾ ਮੁੱਲ ਵੀ ਹੋਵੇਗਾ, ਜਾਂ ਅੱਛਾ ਜਿਹੜਾ ਹੁਣ ਤੱਕ ਜਿਹੜਾ ਡਿਸਕਸ਼ਨ ਹੋ ਰਹੀ ਹੈ, ਉਹ ਹੋ ਰਹੀ ਹੈ ਕਿਸਾਨਾਂ ਦੇ ਐਂਗਲ ਤੋਂ ਕਿ ਜੀ ਇੰਨੀ ਜ਼ਮੀਨ ਜਿਹੜੀ ਹੈ ਫਸਲ ਖਰਾਬ ਹੋ ਗਈ, ਪਰ ਉਹਨਾਂ ਲੋਕਾਂ ਦਾ ਕੀ ਜਿਹੜੇ ਬੇਜ਼ਮੀਨੇ ਹੈ, ਜਿਨ੍ਹਾਂ ਨੇ ਠੇਕੇ ਤੋਂ 15,000 ਤੋਂ ਲੈ ਕੇ 35-40 ਹਜ਼ਾਰ ਏਕੜ ਦਾ ਜਿਹੜਾ ਜਿਨ੍ਹਾਂ ਨੇ ਠੇਕਾ ਦੇਣਾ ਹੈ ਤੇ ਖਰਚਾ ਕਰਨਾ ਹੈ ਤੇ ਫਸਲ ਉਗਾਉਣੀ ਹੈ, ਉਹਨਾਂ ਲੋਕਾਂ ਦਾ, ਉਹਨਾਂ ਤੋਂ ਵੀ ਅਗਾਂਹ ਦੀ ਗੱਲ ਕਰਦਾ ਕਿ ਖੇਤ ਮਜ਼ਦੂਰ ਜਾਂ ਆਮ ਮਜ਼ਦੂਰ ਵਰਗ ਜਿਹੜਾ ਜਾਂ ਆਮ ਇੱਕ ਦਲਿਤ ਵਰਗ ਜਿਹੜਾ ਬਿਲਕੁਲ ਆਪਣੀ ਰੋਜ਼ੀ ਰੋਟੀ ਦਿਹਾੜੀਦਾਰ ਬੰਦਾ ਹੈ, ਉਹਦੀ ਅਸੈਸਮੈਂਟ ਸਰਕਾਰ ਕਿਵੇਂ ਕਰੇਗੀ ਜਾਂ ਉਹਨੂੰ ਇਮੀਡੀਏਟਲੀ ਰਿਲੀਫ ਜਿਹੜਾ ਹੈ ਕਿਵੇਂ ਦਿੱਤਾ ਜਾਊਗਾ?
ਜੀ ਜੀ ਬਿਲਕੁਲ,
ਜਿਵੇਂ ਸਰਕਾਰ ਨੇ ਕਹਿ ਦਿੱਤਾ ਜੀ 20,000 ਰੁਪਇਆ ਏਕੜ ਦੇਵਾਂਗੇ, that's good, not good enough.
ਠੀਕ ਹੈ, ਐਲਾਨ ਕੀਤਾ,
ਐਲਾਨ ਚੰਗਾ ਹੈ, ਠੀਕ ਹੈ, ਸਰਕਾਰ ਨੇ ਕੁਛ ਐਲਾਨ ਕੀਤਾ, ਪਰ ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹ ਤੋਂ ਵੀ ਬਿਯੋਂਡ ਜਾ ਕੇ ਜਿਹੜਾ ਐਲਾਨ ਕਰਨ ਦੀ ਲੋੜ ਸੀਗੀ ਕਿ ਜਿਹੜੇ ਮਜ਼ਦੂਰ ਨੇ, ਆਮ ਲੋਕ ਨੇ, ਦਲਿਤ ਨੇ, ਜਿਹੜੇ ਬਿਲਕੁਲ ਦਿਹਾੜੀਦਾਰ ਨੇ, ਹੈਂਡ ਟੂ ਮਾਊਥ ਹੈ ਸਿਰਫ, ਜਿਨ੍ਹਾਂ ਦੀ ਰੋਟੀ ਰੋਟੀ
ਕਰਨਾ ਚਾਹੀਦਾ ਸੀ।
ਜਿਹਨੀ ਖੇਤੀ ਉਹਦੇ ਵਿੱਚ ਦਿਹਾੜੀ ਕਰਨੀ ਸੀ ਖੇਤਾਂ 'ਚ।
ਨੂੰ ਮੁਹਤਾਜ ਹੈ, ਜਿਹਨੀ ਖੇਤੀ ਦੇ ਵਿੱਚ ਦਿਹਾੜੀ ਕਰਨੀ ਸੀ, ਉਹਨਾਂ ਦਾ ਕੀ ਬਣੇਗਾ?
ਠੀਕ ਹੈ, ਬਿਲਕੁਲ। ਸੋ ਅੱਜ ਸੀਨੀਅਰ ਪੱਤਰਕਾਰਾਂ ਤੋਂ ਜਿਹੜੇ ਅਸੀਂ ਸਵਾਲ ਪੁੱਛੇ ਨੇ, ਉਹਨਾਂ ਦੇ ਜਿਹੜੇ ਜਵਾਬ ਨੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝ ਸਕੋਗੇ, ਕਿਉਂਕਿ ਇਹਨਾਂ ਨੇ ਬੜਾ ਡੀਪਲੀ ਵਿਸ਼ਲੇਸ਼ਣ ਹੈ ਜਿਹੜਾ ਇਹਨਾਂ ਉੱਤੇ ਕੀਤਾ ਹੈ। ਸੋ ਉਮੀਦ ਕਰਦੇ ਹਾਂ ਵੀ ਪੰਜਾਬ ਸਰਕਾਰ ਹੈ ਜਿਹੜੀ ਕੱਲ੍ਹ ਮੋਦੀ ਦੀ ਫੇਰੀ ਹੈ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਵੀ ਕੁਝ ਖੁਸ਼ਖਬਰੀ ਹੈ ਜਾਂ ਮੋਦੀ ਸਰਕਾਰ ਕੋਈ ਪੈਕੇਜ ਹੈ ਉਹ ਪੰਜਾਬ ਨੂੰ ਪ੍ਰੋਵਾਈਡ ਕਰ ਸਕਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਧੰਨਵਾਦ।